ਹਿਸਾਬ ਨਾਲ ਕਰਿਆ ਮੈਂ।
ਹਿਸਾਬ ਕਿੰਨੇ
ਜੀ ਮਾਲ ਦੇ ਮੁੱਲ ਆ ਜੀ।
ਤੇ ਮਾਲ ਦਾ ਮੁੱਲ ਹੀ ਆ।
ਲਾ ਤਾਂ ਯਾਰ ਹੁਣ ਹੋਰ ਕੀ।
ਇੱਕ ਬੱਚਾ ਵੇਖੀ।
ਸਹੀ ਰੁਪਏ ਲਾਏ ਆ ਤੈਨੂੰ।
ਨਹੀਂ, ਤੜਕੇ।
ਗਲਤ ਲਾਈ ਨਹੀਂ ਮੈਂ ਕਿਹਾ।
ਦੇਸੀ ਬੱਕਰੀ ਆ।
ਕਿੱਡੀ ਕੁ ਦਾ ਬੱਕਰੀ ਹੈ ਯਾਰ।
ਬੱਕਰੀ ਵੀ ਦੇਸੀ ਆ ਨਾ, ਜੇ ਬੀਤਲ ਹੁੰਦੀ।
ਆ ਮੇਮਣੇ ਟਿਕਾਊਗੀ ਆਏਗਾ ਤੂੰ ਹੋਰ ਕੁਝ ਨਹੀਂ ਕਰਦੀ, ਮੇਮਣੇ ਟਿਕਾਊਗੀ।
ਮੇਮਣਾ ਨੂੰ ਕਿੰਨੇ ਹੀ ਵੇਚ ਚੱਲੇ ਉਹ ਮੈਂ ਦੋ ਕਿਲੋ ਵੇਚ।
ਦੋ ਕਿਵੇਂ ਪਿਆ ਦੇ ਯਾਰ?
ਮੈਂ ਤਾਂ ਤੈਨੂੰ ਖੁਸ਼ ਹੋ ਕੇ ਰੁਪਏ ਦਿੰਦਾ ਵੀ ਪਹਿਲੀ ਮੰਡੀ ਤੇ ਪਹਿਲੇ ਬੰਦੇ ਨਾ।
ਕਿੰਨੇ ਦੇ?
ਪੰਦਰਾਂ ਤੋਂ ਛੱਡ ਕੀ ਛੱਡਦਾ?
ਪੰਦਰਾਂ ਦੀ ਕਿੱਥੇ ਆਪਣੀ?
ਕਰ ਲੋ ਜੀ, ਕਰ ਲੋ, ਪੱਕੇ ਪੈਸੇ ਲੱਗ ਗਏ ਹੁਣ ਤਾਂ ਨਾ ਭੱਜੋ।
ਕਸਰ ਛੱਡੀ ਨਹੀਂ ਹੋਣਾ, ਛੱਡੀ ਨਹੀਂ ਲਾ।
ਪਾ ਹੁਣ ਨਹੀਂ ਤੂੰ ਠਹਿਰਦਾ।
ਨਹੀਂ ਹੁਣ।
ਮੈਂ ਪ- ਪੰਜੀ ਨਹੀਂ ਵੱਧ ਦੇਣੀ ਗੀ, ਮੈਂ ਪੈਸਾ ਨਹੀਂ ਵੱਧ ਦਿੰਦਾ, ਗੱਲ ਸੁਣ ਲੈ ਮੇਰੀ ਹੁਣ।
ਹਾਂ।
ਉਹ ਨਹੀਂ ਨਹੀਂ।
ਹੋ ਗਿਆ ਹੁਣ।
ਓਏ ਹੋ ਗਿਆ, ਹੋ ਗਿਆ, ਕੋਈ ਨਹੀਂ।
ਸਾਈ ਸਿੱਟਦਾ ਫਿਰਦਾ।
ਫੜਾ ਇਹਨੂੰ।
ਪਹਿਲਾਂ ਮੇਲਾ ਤੋਂ ਇਹਨਾਂ
ਉਹ ਹੋ ਗਿਆ ਯਾਰ।
ਪਹਿਲਾ ਮੇਲਾ ਗਾ।
ਓਏ ਪਹਿਲਾ ਸੌਦਾ ਬਸ।
ਤੈਨੂੰ ਹੋਰ ਦੇ ਦਾਂਗੇ ਯਾਰ, ਲੈ ਜਾ।
ਸਹੀ ਆ, ਸਹੀ ਆ।
ਪਹਿਲਾ ਮੇਲਾ।
ਹੋ ਗਿਆ ਜੀ, ਹੋ ਗਿਆ ਸੌਦਾ।
ਹੋ ਗਈ।
ਕਿਹੜੀ ਬੱਕਰੀ ਦਾ ਹੋਇਆ?
ਆਹ ਬੱਕਰੀ ਦਾ ਹੋਇਆ ਬਾਬੇ।
ਮੇਮਣੇ ਕਰ।
ਆ ਨਿੱਕੀ ਜੀ ਬੱਕਰੀ।
ਆ ਬੱਕਰੀ ਦਾ ਹੋਇਆ ਬਾਈ ਪਿੰਡ ਪਥਰਾਲੇ ਅੱਜ।
ਪੰਦਰਾਂ ਦਾ ਹੋ ਗਿਆ।
ਮੰਡੀ ਆ ਤੇ ਪਹਿਲਾ ਸੌਦਾ ਹੋ ਗਿਆ।
ਪਹਿਲਾ ਸੌਦਾ ਹੋ ਗਿਆ, ਬਾਈ ਨੇ ਲਈ ਆ। ਕਿੰਨੇ ਦਾ ਹੋ ਗਿਆ ਜੀ?
ਪੰਦਰਾਂ ਦਾ, ਪੰਦਰਾਂ ਦਾ।
ਪੰਦਰਾਂ ਹਜ਼ਾਰ ਚ ਲਈ ਆ ਬਾਈ ਜੱਗੇ ਨੇ।
ਪੰਦਰਾਂ ਦਾ।
ਆ ਪਹਿਲਾ ਬਹੁਤ ਸੋਹਣੀ ਬੱਕਰੀ ਦਾ ਸੌਦਾ ਹੋਇਆ ਬਾਈ।
ਮੇਮਣਿਆਂ ਨਾਲ ਇਹਦੇ।
ਹਾਂ, ਬਹੁਤ ਸੋਹਣੀ ਬੱਕਰੀ ਆ, ਮੂੰਹ ਚਿੱਟਾ ਥੋੜਾ ਜਿਹਾ।
ਪਹਿਲਾ ਸੌਦਾ ਹੋਇਆ ਪਿੰਡ ਪਥਰਾਲਾ, ਜ਼ਿਲ੍ਹਾ ਬਠਿੰਡਾ।